ਦੀ ਵਹੁਟੀ ਵਾਂਗ ਸ਼ਿੰਗਾਰੀ, ਤੈਨੂੰ ਮੈਥੋਂ ਵੱਧ ਪਿਆਰੀ, ਕਾਹਦੀ ਲਾਈ ਤੇਰੇ ਨਾਲ ਯਾਰੀ ਕੀਤਾ।
ਪੀਟਰ ਰੇੜੇ ਵਿੱਚ ਲਿਆਂਦੀ ਵਿਆਹ ਕੇ ਸੱਜ ਵਿਆਹੀ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਉੱਥੇ ਦੋਸਤੋ ਦੇਖਣਾ ਇਹ ਬਣਦਾ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ ਤੇ ਉਸੇ ਚਾਅ ਨੂੰ ਲੈ ਕੇ ਦੋਸਤੋ ਮੁੰਡੇ ਨੇ ਘਰ ਦੇ ਵਿੱਚ ਤਿਆਰ ਕਰਵਾਇਆ ਸੀ ਫੀਟਰ ਰੇੜਾ ਤੇ ਫੀਟਰ ਰੇੜੇ ਉੱਤੇ ਲਾਏ ਫੁੱਲ ਸ਼ਿੰਗਾਰ। ਜਿੱਥੇ ਕਿ ਦੋਸਤੋ ਇਸ ਮੁੰਡੇ ਨੇ ਆਪਣੀ ਪਤਨੀ ਨੂੰ ਖੁਸ਼ ਕਰਨ ਦੇ ਲਈ ਤੇ ਰਿਸ਼ਤੇਦਾਰ ਵੀ ਰਹਿ ਗਏ ਸੋਚਦੇ ਜਦੋਂ ਫੀਟਰ ਰੇੜੇ ਉੱਤੇ ਸੱਜ ਵਿਆਹੀ ਨੂੰ ਬਿਠਾ ਕੇ ਲਿਆਂਦਾ, ਘਰ ਦੇ ਵਿੱਚ ਕੀਤੀ ਐਂਟਰੀ ਤੇ ਪਰਿਵਾਰਕ ਮੈਂਬਰ ਵੀ ਹੋ ਗਏ ਬੇਹੱਦ ਹੈਰਾਨ। ਕਿਉਂ ਮੁੰਡੇ ਨੇ ਆਖਰ ਗੱਡੀ ਉੱਪਰ ਪੈਸੇ ਕਿਉਂ ਨਹੀਂ ਲਾਹੇ ਤੇ ਫੁੱਲਾਂ ਵਾਲੀ ਕਾਰ ਕਿਉਂ ਨਹੀਂ ਲੈ ਕੇ ਗਿਆ ਤੇ ਘਰ ਦੇ ਵਿੱਚ ਫੀਟਰ ਰੇੜੇ ਨੂੰ ਸ਼ਿੰਗਾਰ ਕੇ ਹੀ ਆਪਣੀ ਘਰਵਾਲੀ ਦਾ ਕੀਤਾ ਘਰ ਦੇ ਵਿੱਚ ਬੇਹੱਦ ਸੋਹਣਾ ਸਵਾਗਤ। ਜਿੱਥੇ ਕਿ ਦੋਸਤੋ ਪੰਜਾਬੀਆਂ ਦੇ ਲਈ ਵੀ ਇਹ ਵੀ ਸੋਚਣਾ ਬਣਦਾ ਹੈ ਕਿ ਮਹਿੰਗੀਆਂ ਮਹਿੰਗੀਆਂ ਗੱਡੀਆਂ ਉੱਪਰ ਖਰਚਾ ਨਾ ਕੀਤਾ ਜਾਵੇ, ਕਿ ਆਪਣੇ ਘਰ ਦੇ ਵਿੱਚ ਜਗਾੜੂ ਸੰਦਾਂ ਨੂੰ ਲਿਜਾ ਕੇ ਉਹਨਾਂ ਉੱਪਰ ਫੁੱਲ ਲਗਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਆਪਣੀ ਪਤਨੀ ਨੂੰ ਲੈ ਕੇ ਆ ਸਕਦੇ ਹੋ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ, ਸਾਡੇ ਚੈਨਲ ਦੇ ਨਾਲ ਬਣੇ।